ਦੋਸਤੋ, ਅੱਜ ਦੇ ਸ਼ੋਅ ਵਿੱਚ ਮੰਤਰੀ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਪੰਜਾਬ ਅੰਦਰ ਪੰਜਾਬੀ ਭਾਸ਼ਾ ਦੀ ਹੋ ਰਹੀ ਦੁਰਦਸ਼ਾ ਬਾਰੇ ਗੱਲਬਾਤ ਕਰਾਂਗੇ। ਫਿਰ ਆਪਾਂ ਅਗਲਾ ਵਿਸ਼ਾ ਜਿਹੜਾ ਹੋਏਗਾ, ਉਹ ਪੰਜਾਬ ਅੰਦਰ ਜਿਹੜੇ ਪ੍ਰਵਾਸੀ ਆਏ ਆ ਦੂਸਰੇ ਸਟੇਟਾਂ ਤੋਂ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਔਰ ਇਹ ਵੀ ਗੱਲਬਾਤ ਕਰਾਂਗੇ ਕਿ ਸੈਂਟਰ ਸਰਕਾਰ ਨੇ ਜਿਹੜਾ ਕੌਮੀ ਸੁਰੱਖਿਆ ਫੂਡ ਐਕਟ ਹੈ, ਉਹਨੂੰ ਪੰਜਾਬ ਸਰਕਾਰ ਨੇ ਪ੍ਰਵਾਨ ਕਰ ਲਿਆ ਆ, ਇਹਦੇ ਕੀ ਸਿੱਟੇ ਨਿਕਲਣਗੇ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹ ਕਿਹਨਾਂ ਕਿਹਨਾਂ ਪਰਿਵਾਰਾਂ ਉੱਪਰ ਲਾਗੂ ਹੋਏਗਾ, ਆਪਾਂ ਉਹਨਾਂ ਉੱਪਰ ਵੀ, ਇਸ ਵਿਸ਼ੇ ਉੱਤੇ ਵੀ ਗੱਲਬਾਤ ਕਰਾਂਗੇ। ਫਿਰ ਆਪਾਂ ਹੜ੍ਹ ਪੀੜਤਾਂ ਬਾਰੇ ਵੀ ਗੱਲ ਕਰਾਂਗੇ ਤੇ ਜਿਹੜੇ ਸਿਆਸੀ ਲੀਡਰ ਅੱਜ ਤੇ ਆਪੋਜੀਸ਼ਨ ਪਾਰਟੀ ਤੇ ਰੂਲਿੰਗ ਪਾਰਟੀ ਦੇ ਲੀਡਰ ਜਿਹੜੇ ਹੜ੍ਹ ਪੀੜਤ ਇਲਾਕਿਆਂ ਦਾ ਹਰ ਰੋਜ਼ ਆਪਣੀ ਫੋਟੋ ਸ਼ੂਟ ਲਈ ਦੌਰਾ ਕਰਦੇ ਆ, ਇਹਨਾਂ ਵਿੱਚ ਭਾਵੇਂ ਬਹੁਤ ਸਾਰੇ ਲੀਡਰ ਜਿਹੜੇ ਆ ਸੰਜੀਦਾ ਕਿਸਮ ਦੇ ਆ, ਉਹਨਾਂ ਨੂੰ ਹੜ੍ਹ ਪੀੜਤਾਂ ਦੀ ਸੇਵਾ ਦਾ ਚਾਅ ਚੜ੍ਹਿਆ ਆ, ਉਹ ਅੱਗੇ ਹੋ ਕੇ ਸੇਵਾ ਕਰ ਰਹੇ ਆ, ਪਰ ਜ਼ਿਆਦਾ ਗਿਣਤੀ ਉਹਨਾਂ ਲੀਡਰਾਂ ਦੀ ਆਉਂਦੀ ਆ ਜਿਹੜੇ ਕੇਵਲ ਤੇ ਕੇਵਲ ਉੱਥੇ ਫੋਟੋ ਸ਼ੂਟ ਕਰਵਾਉਣ ਦੇ ਲਈ ਹੜ੍ਹ ਹੜ੍ਹਾਂ ਦੇ ਇਲਾਕੇ ਦਾ ਦੌਰਾ ਕਰਦੇ ਆ। ਇਸ ਸੰਬੰਧੀ ਵੀ ਗੱਲ ਕਰਾਂਗੇ ਔਰ ਹੜ੍ਹਾਂ ਦੀ ਇਸ ਵੇਲੇ ਕੀ ਪੋਜੀਸ਼ਨ ਹੈ, ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਪਹਿਲੇ ਵਿਸ਼ੇ ਵੱਲ ਕਿ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਆ ਪੰਜਾਬੀ, ਉਹਦੀ ਪੰਜਾਬ ਦੇ ਆਪਣੇ ਅੰਦਰ ਹੀ ਉਹਦੀ ਬੜੀ ਦੁਰਦਸ਼ਾ ਹੋ ਰਹੀ ਹੈ। ਸਕੂਲਾਂ ਦੇ ਵਿੱਚ ਅਕਸਰ ਜਿਹੜੇ ਸਾਡੇ ਬੱਚੇ ਆ, ਉਹ ਪੰਜਾਬੀ ਤਾਂ ਬੋਲਣਾ ਚਾਹੁੰਦੇ ਆ, ਲੇਕਿਨ ਸਕੂਲਾਂ ਦੇ ਵਿੱਚ ਜਿਹੜੀ ਬਹੁ ਗਿਣਤੀ ਸਟੂਡੈਂਟ ਦੀ ਹੋ ਰਹੀ ਆ, ਉਹ ਹੈ ਸਾਡੇ ਪ੍ਰਵਾਸੀ ਜਿਹੜੇ ਦੂਜੇ ਸਟੇਟਾਂ ਤੋਂ ਆਏ ਆ, ਉਹਨਾਂ ਦੇ ਬੱਚਿਆਂ ਦੀ ਬਹੁ ਗਿਣਤੀ ਆ। ਔਰ ਜਿਹਦੇ ਕਰਕੇ ਉਹ ਅਕਸਰ ਹਿੰਦੀ ਬੋਲਦੇ ਆ, ਉਹਦਾ ਪ੍ਰਭਾਵ ਜਿਹੜਾ ਸਾਡੇ ਬੱਚਿਆਂ ਦੇ ਉੱਤੇ ਵੀ ਪੈਂਦਾ ਆ। ਉਹ ਚਾਹੁੰਦੇ ਹੋਏ ਵੀ ਪੰਜਾਬੀ ਜਿਹੜੀ ਆ ਉਹ ਸਕੂਲਾਂ ਵਿੱਚ ਬੋਲ ਨਹੀਂ ਸਕਦੇ। ਔਰ ਇਸ ਤੋਂ ਇਲਾਵਾ ਬਹੁਤ ਸਾਰੇ ਸਕੂਲ ਐਸੇ ਆ ਜਿਨ੍ਹਾਂ ਨੂੰ ਕਨਵੈਂਟ ਸਕੂਲ ਵੀ ਕਿਹਾ ਜਾਂਦਾ ਆ, ਉਹਨਾਂ ਸਕੂਲਾਂ ਦੇ ਵਿੱਚ ਸਾਡੇ ਆਪਣੇ ਬੱਚਿਆਂ ਨੂੰ ਜਿੱਥੇ ਸਿੱਖੀ ਕਕਾਰਾਂ ਸਮੇਤ ਦਾਖਲ ਹੋਣ ਤੇ ਪਾਬੰਦੀਆਂ ਲੱਗਦੀਆਂ ਰਹੀਆਂ ਆ, ਉੱਥੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਪੰਜਾਬੀ ਤੋਂ ਇਲਾਵਾ ਹਿੰਦੀ ਜਾਂ ਅੰਗਰੇਜ਼ੀ ਵਿੱਚ ਗੱਲ ਕਰਨ ਦੀ ਹੀ ਨਸੀਹਤ ਦਿੱਤੀ ਜਾਂਦੀ ਆ। ਇਹੋ ਜਿਹੀਆਂ ਉਦਾਹਰਨਾਂ ਪਿੱਛੇ ਜਿਹੇ ਕਾਫੀ ਮਿਲੀਆਂ ਔਰ ਇਹ ਸਾਰਾ ਮਾਮਲਾ ਮੀਡੀਆ ਵਿੱਚ ਵੀ ਆਇਆ, ਲੇਕਿਨ ਥੋੜ੍ਹੀ ਬਹੁਤ ਲਿਪਾ ਪੋਚੀ ਕਰਨ ਤੋਂ ਬਾਅਦ ਇਹ ਮਾਮਲੇ ਇਸੇ ਤਰ੍ਹਾਂ ਹੀ ਆਉਂਦੇ ਜਾਂਦੇ ਰਹੇ, ਲੇਕਿਨ ਇਹਦਾ ਪੱਕੇ ਤੌਰ ਦੇ ਉੱਤੇ ਕੋਈ ਇਲਾਜ ਨਹੀਂ ਹੋ ਸਕਿਆ ਅੱਜ ਤੱਕ। ਕਿਸੇ ਟਾਈਮ ਤੁਹਾਨੂੰ ਯਾਦ ਹੋਣਾ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਇਹ ਐਲਾਨ ਕੀਤਾ ਸੀ ਆਫੀਸ਼ੀਅਲ ਤੌਰ ਦੇ ਉੱਤੇ ਕਿ ਜਿਹੜੇ ਸਕੂਲ ਵਿੱਚ ਪੰਜਾਬੀ ਪੜ੍ਹਾਈ ਨਹੀਂ ਜਾਏਗੀ, ਪੰਜਾਬੀ ਦੀ ਇਹ ਬੋਲੀ ਨਹੀਂ ਜਾਏਗੀ, ਉਹ ਸਕੂਲ ਦੀ ਮਾਨਤਾ ਜਿਹੜੀ ਆ ਉਹ ਰੱਦ ਕੀਤੀ ਜਾਵੇਗੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਆ ਕਿ ਤੁਹਾਡੇ ਇੰਨੇ ਲਗਭਗ ਚਾਰ ਸਾਲ ਦੇ ਸਮੇਂ ਦੇ ਵਿੱਚ ਤੁਸੀਂ ਕਿੰਨੇ ਸਕੂਲਾਂ ਦੀ ਜਿਹੜੀ ਮਾਨਤਾ ਆ ਉਹ ਰੱਦ ਕੀਤੀ ਹੈ? ਕਹਿਣ ਨੂੰ ਇਹ ਇਹਦੇ ਬਾਰੇ ਹੋਰ ਵੀ ਬਹੁਤ ਕੁਝ ਸਰਕਾਰੀ ਤੌਰ ਦੇ ਉੱਤੇ ਕਲੇਮ ਕੀਤਾ ਜਾ ਸਕਦਾ ਆ ਕਿ ਲੇਕਿਨ ਅਸਲੀਅਤ ਇਹ ਆ ਕਿ ਅੱਜ ਵੀ ਸਕੂਲਾਂ ਵਿੱਚ ਪੰਜਾਬੀ ਤੋਂ ਇਲਾਵਾ ਹਿੰਦੀ ਬੋਲੀ ਜਾ ਰਹੀ ਆ ਜਾਂ ਅੰਗਰੇਜ਼ੀ ਵਿੱਚ ਬਾਤ ਗੱਲ ਕਰਨ ਲਈ ਬੱਚਿਆਂ ਨੂੰ ਕਿਹਾ ਜਾ ਰਿਹਾ ਆ। ਲੇਕਿਨ ਇਹਦਾ ਹਸ਼ਰ, ਇਹਦਾ ਅੰਤ ਜਿਹੜਾ ਕਿੱਥੋਂ ਤੱਕ ਜਾ ਕੇ ਖਤਮ ਹੋਵੇਗਾ, ਇਹਦੇ ਬਾਰੇ ਕੋਈ ਸੋਚ ਵਿਚਾਰ ਕਰਨ ਦੀ ਕੋਈ ਲੋੜ ਨਹੀਂ ਸਮਝਦਾ। ਈਵਨ ਇੱਥੋਂ ਤੱਕ ਕਿ ਸਾਡੀਆਂ ਜਿਹੜੇ ਸਾਡੇ ਬੁੱਧੀਜੀਵੀ ਆ ਜਾਂ ਉਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਵੀ ਆ, ਉਹ ਅਕਸਰ ਹਰੇਕ ਸਾਲ ਫਰਵਰੀ ਦਾ ਮਹੀਨਾ ਪੰਜਾਬੀ ਮਾਂ ਬੋਲੀ ਦੇ ਨਾਂ ਦੇ ਉੱਤੇ ਜਾਂ ਪੰਜਾਬੀ ਮਾਂ ਬੋਲੀ ਦਿਵਸ ਦੇ ਤੌਰ ਦੇ ਉੱਤੇ ਮਨਾਉਂਦੇ ਆ। ਲੇਕਿਨ ਉਸ ਦਿਵਸ ਨੂੰ ਮਨਾਉਣ ਦੇ ਲਈ ਜਾਂ ਉੱਥੇ ਆਪਣੇ ਐਲਾਨ ਕਰਨ ਦੇ ਨਾਲ ਵੀ ਸ਼ਾਇਦ ਪੰਜਾਬੀ ਭਾਸ਼ਾ ਦੀ ਤਰੱਕੀ ਵੱਲ ਕੋਈ ਖਾਸ ਫਰਕ ਨਹੀਂ ਪੈ ਰਿਹਾ। ਕੇਵਲ ਤੇ ਕੇਵਲ ਇੱਕੋ ਹੀ ਗੱਲ ਹੁੰਦੀ ਆ, ਉਸ ਦਿਨ ਸਰਕਾਰੀ ਤੌਰ ਦੇ ਉੱਤੇ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਜਾਂਦਾ ਆ ਵੀ ਜਿਹੜਾ ਵੀ ਸਰਕਾਰੀ ਮੁਲਾਜ਼ਮ ਪੰਜਾਬੀ ਭਾਸ਼ਾ ਦੇ ਵਿੱਚ ਗੱਲਬਾਤ ਜਾਂ ਕੰਮਕਾਰ ਨਹੀਂ ਕਰੇਗਾ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਇੱਥੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਆ ਕਿ ਅੱਜ ਤੱਕ ਪੰਜਾਬ ਸਰਕਾਰ ਨੇ ਕਿਹੜੇ ਕਿਹੜੇ ਵਿਭਾਗ ਦੇ ਉੱਤੇ ਇਸ ਲਈ ਕਾਰਵਾਈ ਕੀਤੀ ਆ ਕਿ ਉਸ ਵਿਭਾਗ ਦੇ ਵਿੱਚ ਪੰਜਾਬੀ ਦੇ ਵਿੱਚ ਕੰਮ ਨਹੀਂ ਸੀ ਹੋ ਰਿਹਾ ਜਾਂ ਉਸ ਵਿਭਾਗ ਦੇ ਕਰਮਚਾਰੀ ਪੰਜਾਬੀ ਵਿੱਚ ਗੱਲਬਾਤ ਆਪਣੇ ਕਲਾਇੰਟਸ ਦੇ ਨਾਲ ਨਹੀਂ ਸੀ ਕਰਦੇ? ਇਹੋ ਜਿਹੀ ਕੋਈ ਗੱਲ ਨਹੀਂ। ਜੇ ਮੇਰਾ ਮੇਰੇ ਇੱਕ ਅੰਦਾਜ਼ਾ ਆ ਕਿ ਇਹੋ ਜਿਹਾ ਨਾ ਕਿਸੇ ਤੇ ਕੋਈ ਐਕਸ਼ਨ ਹੋਇਆ ਆ, ਨਾ ਕਿਸੇ ਨੇ ਕੋਈ ਐਕਸ਼ਨ ਕਰਨਾ ਆ।
ਇਹ ਸਾਰਾ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਆ। ਉਹ ਹਾਂ, ਉਹਦੇ ਵਿੱਚ ਬਿਆਨਬਾਜ਼ੀਆਂ ਕਰਨ ਦਾ ਕੰਮ ਜਿਹੜਾ ਸਰਕਾਰ ਵੱਲੋਂ ਕੀਤਾ ਜਾਂਦਾ ਆ, ਉਹ ਪਹਿਲਾਂ ਨਾਲੋਂ ਹਰੇਕ ਸਾਲ ਥੋੜ੍ਹਾ ਬਹੁਤ ਤੇਜ਼ ਹੋ ਜਾਂਦਾ ਆ, ਲੇਕਿਨ ਅੱਜ ਤੱਕ ਇਹਦੇ ਸੁਧਾਰ ਦੇ ਲਈ, ਪੰਜਾਬੀ ਮਾਂ ਬੋਲੀ ਦੇ ਵਿਕਾਸ ਦੇ ਲਈ, ਜੇ ਮੈਂ ਇਹ ਕਹਾਂ ਕਿ ਸੰਜੀਦਾ ਤੌਰ ਦੇ ਉੱਤੇ ਕੋਈ ਯਤਨ ਨਹੀਂ ਕੀਤਾ ਜਾ ਰਿਹਾ, ਤਾਂ ਇਹਦੇ ਵਿੱਚ ਕੋਈ ਝੂਠੀ ਗੱਲ ਨਹੀਂ ਹੋਵੇਗੀ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੋ ਹੀ ਗੱਲ ਕਹਿਣਾ ਚਾਹੁੰਦਾ ਹਾਂ ਵੀ ਭਾਈ ਉੱਠੋ, ਆਪਣੀ ਗੂੜ੍ਹੀ ਨੀਂਦ ਤੋਂ ਉੱਠੋ। ਜੇਕਰ ਤੁਸੀਂ ਸਹੀ ਮਾਇਨਿਆਂ ਦੇ ਵਿੱਚ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਇਤਿਹਾਸ ਨੂੰ, ਪੰਜਾਬੀ ਮਾਂ ਬੋਲੀ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਤਾਂ ਤੁਹਾਨੂੰ ਆਪਣੀਆਂ ਆਦਤਾਂ ਵੀ ਸੁਧਾਰਨੀਆਂ ਪੈਣਗੀਆਂ ਔਰ ਇਸ ਗੱਲ ਨੂੰ ਵੀ ਯਕੀਨੀ ਬਣਾਉਣਾ ਪਵੇਗਾ ਕਿ ਤੁਹਾਡੇ ਬੱਚੇ ਜਿਹੜੇ ਸਕੂਲ ਜਾਂਦੇ ਆ, ਉਹਨਾਂ ਦੀ ਰਖਵਾਲੀ ਕਰਨੀ ਪੜੇ ਪਵੇਗੀ ਕਿ ਕੀ ਉਹ ਸਹੀ ਮਾਇਨਿਆਂ ਦੇ ਵਿੱਚ ਸਕੂਲ ਜਾ ਕੇ ਪੰਜਾਬੀ ਭਾਸ਼ਾ ਬੋਲਦੇ ਹਨ ਜਾਂ ਨਹੀਂ ਬੋਲਦੇ, ਕੀ ਉਹਨਾਂ ਬੱਚਿਆਂ ਨੂੰ ਪੰਜਾਬੀ ਭਾਸ਼ਾ ਬੋਲਣ ਦੇ ਵਿੱਚ ਕੋਈ ਦਿੱਕਤ ਆ ਰਹੀ ਆ, ਜੇ ਆ ਰਹੀ ਆ ਤੇ ਉਹ ਕਿਹੜੀ ਕਿਸਮ ਦੀ ਦਿੱਕਤ ਆ ਤੇ ਉਹਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਣਾ ਚਾਹੀਦਾ ਆ। ਇਹਦੇ ਬਾਰੇ ਜਿਹੜੇ ਸਾਡੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਸੋਚ ਵਿਚਾਰ ਕਰਨ ਦੀ ਲੋੜ ਆ। ਲੇਕਿਨ ਜੇਕਰ ਇਹ ਸਿਲਸਿਲਾ ਏਦਾਂ ਹੀ ਚੱਲਦਾ ਰਿਹਾ, ਪਹਿਲਾਂ ਵੀ ਚੱਲਦਾ ਰਿਹਾ ਆ, ਹੁਣ ਵੀ ਚੱਲਦਾ ਚੱਲਦਾ ਰਿਹਾ ਹੈ, ਚਾਰ ਸਾਲ ਦੇ ਸਮੇਂ ਤੱਕ ਸ਼ਾਇਦ ਹੀ ਪੰਜਾਬ ਦੇ ਮੁੱਖ ਮੰਤਰੀ ਜਾਂ ਭਾਸ਼ਾ ਵਿਭਾਗ ਨੇ ਅਜਿਹਾ ਕੋਈ ਯਤਨ ਕੀਤਾ ਹੋਵੇਗਾ ਜਿਹਦੇ ਨਾਲ ਪੰਜਾਬੀ ਮਾਂ ਬੋਲੀ ਦਾ ਮਾਣ ਸਤਿਕਾਰ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਉਹ ਵਧਿਆ ਹੋਵੇਗਾ। ਹੁਣ ਮੁੱਖ ਮੰਤਰੀ ਇਹ ਵੀ ਕਹਿੰਦੇ ਆ ਕਿ ਜਿੱਥੇ ਦੇਖੋ ਅਸੀਂ ਪੰਜਾਬ ਦੇ ਲੋਕ ਜਿਹੜੇ ਆ, ਉਹ ਪ੍ਰਾਹੁਣਾਚਾਰੀ ਲਈ ਦੁਨੀਆ ਭਰ ਵਿੱਚ ਮੰਨੇ ਜਾਂਦੇ। ਅਸੀਂ ਲੋਕ ਘਰ ਆਏ ਹਰ ਇੱਕ ਵਿਅਕਤੀ ਨੂੰ ਪੂਰਾ ਸਤਿਕਾਰ ਦਿੰਦੇ ਹਾਂ, ਪੂਰਾ ਮਾਣ ਦਿੰਦੇ ਹਾਂ, ਉਹਦੀ ਪ੍ਰਾਹੁਣਾਚਾਰੀ ਕਰਦੇ ਹਾਂ ਔਰ ਇਸ ਪ੍ਰਾਹੁਣਾਚਾਰੀ ਦਾ ਨਤੀਜਾ ਆ ਕਿ ਅੱਜ ਪੰਜਾਬ ਦੇ ਅੰਦਰ ਲੱਖਾਂ ਲੋਕ ਅਜਿਹੇ ਆ ਕੇ ਦੂਸਰੇ ਸੂਬਿਆਂ ਤੋਂ ਵਸ ਗਏ ਆ, ਜਿਨ੍ਹਾਂ ਨੇ ਪੰਜਾਬ ਦਾ ਕਲਚਰ ਹੀ ਖਰਾਬ ਕਰਕੇ ਰੱਖ ਦਿੱਤਾ ਆ ਜਾਂ ਪੰਜਾਬ ਦੇ ਸੱਭਿਆਚਾਰ ਦਾ ਮੂੰਹ ਮੱਥਾ ਹੀ ਵਿਗਾੜ ਕੇ ਰੱਖ ਦਿੱਤਾ ਆ। ਲੇਕਿਨ ਪੰਜਾਬ ਸਰਕਾਰ ਇਹ ਗੱਲ ਕਰਨ ਨੂੰ ਤਿਆਰ ਨਹੀਂ ਕਿ ਪੰਜਾਬ ਦੇ ਅੰਦਰ ਕੋਈ ਐਸਾ ਕਾਨੂੰਨ ਹਿਮਾਚਲ ਜਾਂ ਰਾਜਸਥਾਨ ਦੀ ਤਰਜ਼ ਤੇ ਬਣਾਇਆ ਜਾਵੇ ਜਿਹਦੇ ਨਾਲ ਉਹ ਉਹ ਕੋਈ ਵੀ ਇੱਥੇ ਆਣ ਕੇ ਉਹਦੇ ਕਾਨੂੰਨ ਅਨੁਸਾਰ ਹੀ ਆਪਣਾ ਜਿਹੜਾ ਉਹ ਕੰਮ ਕਾਰ ਕਰ ਸਕੇ। ਅਕਸਰ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਕਹਿੰਦਿਆਂ ਬਹੁਤ ਵਾਰ ਸੁਣਿਆ ਆ ਕਿ ਸਾਡੇ ਲੋਕ ਵੀ ਤਾਂ ਬਾਹਰ ਜਾ ਕੇ ਜਾਂਦੇ ਆ, ਉੱਥੇ ਜਾ ਕੇ ਐਮਪੀ ਵੀ ਬਣਦੇ ਆ, ਐਮਐਲਏ ਵੀ ਬਣਦੇ ਆ, ਅਸੈਂਬਲੀਆਂ ਦੇ ਸਪੀਕਰ ਵੀ ਬਣਦੇ ਆ। ਠੀਕ ਹੈ, ਬਿਲਕੁਲ ਬਣਦੇ ਆ, ਇਹਦੇ ਵਿੱਚ ਕੋਈ ਦਾਵਾ ਦੋ ਰਾਵਾਂ ਨਹੀਂ। ਲੇਕਿਨ ਕਦੀ ਕਿਸੇ ਪੰਜਾਬੀ ਨੇ ਵਿਦੇਸ਼ਾਂ ਵਿੱਚ ਜਾ ਕੇ ਕੋਈ ਕਾਨੂੰਨ ਦੀ ਉਲੰਘਣਾ ਕੀਤੀ? ਕੀ ਕਿਸੇ ਨੇ ਕੋਈ ਉੱਥੇ ਰੇਪ ਵਰਗੀਆਂ ਘਟਨਾਵਾਂ ਕੀਤੀਆਂ? ਕੀ ਕਿਸੇ ਪੰਜਾਬੀ ਨੇ ਵਿਦੇਸ਼ਾਂ ਵਿੱਚ ਜਾ ਕੇ ਕਿਸੇ ਦਾ ਕਤਲੇਆਮ ਕੀਤਾ? ਬਿਲਕੁਲ ਨਹੀਂ। ਜੇਕਰ ਕੋਈ ਇੱਕਾ ਦੁੱਕਾ ਘਟਨਾਵਾਂ ਪੰਜਾਬੀਆਂ ਨੇ ਵਿਦੇਸ਼ਾਂ ਵਿੱਚ ਜਾ ਕੇ ਕੀਤੀਆਂ ਵੀ ਆ, ਤਾਂ ਉਹਨਾਂ ਨੂੰ ਉਹਨਾਂ ਦੇਸ਼ਾਂ ਵੱਲੋਂ ਯੋਗ ਸਜ਼ਾਵਾਂ ਮਿਲੀਆਂ। ਲੇਕਿਨ ਅਸੀਂ ਪੰਜਾਬ ਵਿੱਚ ਕੀ ਕਰਦੇ ਹਾਂ? ਹਰ ਰੋਜ਼ ਦਿਨ ਦਿਹਾੜੇ ਕ੍ਰਾਈਮ ਜਿਹੜਾ ਆ ਕਰ ਤੇ ਉਹਨੂੰ ਕਰਨ ਵਾਲੇ ਜਿਹੜੇ ਲੋਕ ਆ, ਉਹ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਦੰਦਨਾਂਦੇ ਫਿਰਦੇ ਆ। ਕੋਈ ਕਿਸੇ ਨੂੰ ਕੋਈ ਫਿਕਰ ਨਹੀਂ, ਕੋਈ ਉਹਨਾਂ ਨੂੰ ਸਜ਼ਾ ਦੇਣ ਲਈ ਤਿਆਰ ਨਹੀਂ। ਸ਼ਾਇਦ ਸਰਕਾਰ ਅਜਿਹੇ ਲੋਕਾਂ ਤੋਂ ਡਰਦੀ ਆ, ਡਰਦੀ ਵੀ ਹੋਏਗੀ ਕਿਉਂਕਿ ਉਹਨਾਂ ਦਾ ਵੋਟ ਬੈਂਕ ਆਪਣਾ ਆ। ਅੱਜ ਵੀ ਬਹੁਤ ਸਾਰੇ ਇਲਾਕਿਆਂ ਵਿੱਚ ਪੰਜਾਬ ਅੰਦਰ ਜਿਹੜੇ ਬਾਹਰੋਂ ਆਏ ਲੋਕ ਆ, ਉਹ ਆਪਣਾ ਮੇਅਰ ਜਾਂ ਐਮਐਲਏ ਬਣਾਉਣ ਦੇ ਸਮਰੱਥ ਹੈ। ਤੇ ਅਸੀਂ ਕਿੱਥੇ ਖੜੇ ਆ? ਪੰਜਾਬ ਦੇ ਲੋਕ ਕਿੱਥੇ ਖੜੇ ਆ? ਪੰਜਾਬ ਦੇ ਲੋਕ ਜੇਕਰ ਸਾਡਾ ਸਰਕਾਰੀ ਦਰਬਾਰੇ ਜਾਂ ਮੁੱਖ ਮੰਤਰੀ ਸਾਹਿਬ ਵੱਲੋਂ ਇਹੀ ਦਲੀਲ ਦੇ ਕੇ ਸਾਥ ਦਿੱਤਾ ਜਾਂਦਾ ਆ ਕਿ ਸਾਡੇ ਲੋਕ ਵੀ ਤਾਂ ਅਕਸਰ ਵਿਦੇਸ਼ਾਂ ਵਿੱਚ ਜਾਂਦੇ ਆ, ਉੱਥੇ ਜਾ ਕੇ ਕਾਰੋਬਾਰ ਕਰਦੇ ਆ। ਅਸੀਂ ਸਮਝਦੇ ਹਾਂ ਮੁੱਖ ਮੰਤਰੀ ਸਾਹਿਬ ਦੀ ਇਹ ਦਲੀਲ ਇੱਕ ਹਾਸੋਹੀਣੀ ਦਲੀਲ ਹੈ, ਇਹਦੇ ਵਿੱਚ ਸਰਕਾਰ ਦਾ ਕੋਈ ਵਜ਼ਨ ਨਹੀਂ। ਜੇਕਰ ਅਸੀਂ ਮੈਂ ਪੰਜਾਬ ਦੇ ਅੰਦਰ ਆਏ ਜਿਹੜੇ ਪ੍ਰਵਾਸੀ ਆ ਦੂਜੇ ਸਟੇਟਾਂ ਵੱਲੋਂ, ਜੇਕਰ ਇਹੋ ਜਿਹਾ ਕਾਰਾ ਪੰਜਾਬ ਦੇ ਲੋਕ ਵਿਦੇਸ਼ਾਂ ਵਿੱਚ ਜਾ ਕੇ ਕਰਨਗੇ ਤਾਂ ਉਹਨਾਂ ਨੂੰ ਇੱਕ ਦਿਨ ਵੀ ਵਾਪਸ ਆਉਣ ਲਈ ਨਹੀਂ ਲੱਗੇਗਾ। ਸਰਕਾਰ ਉਸੇ ਵੇਲੇ ਉਹਨਾਂ ਦਾ ਬੋਰੀਆ ਬਿਸਤਰਾ ਗੋਲ ਕਰਕੇ ਪੰਜਾਬ ਭੇਜ ਦੇਵੇਗੀ। ਲੇਕਿਨ ਪੰਜਾਬ ਅਸੀਂ ਭਾਵੇਂ ਉਹ ਕਿੰਨਾ ਕ੍ਰਾਈਮ ਕਰ ਲੈਣ, ਕਿੰਨਾ ਕੁੱਟ ਮਾਰ ਆਪਣੇ ਲੋਕਾਂ ਦੀ ਕਰ ਲੈਣ, ਪਰ ਅਸੀਂ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਐਕਸ਼ਨ ਕਰਨ ਲਈ ਤਿਆਰ ਨਹੀਂ। ਔਰ ਨਤੀਜਾ ਕੀ ਨਿਕਲਿਆ ਆ, ਇਹ ਜਿਸ ਤਰ੍ਹਾਂ ਦੇ ਹਾਲਾਤ ਅੱਜ ਬਣੇ ਹੋਏ ਆ, ਉਸ ਤੋਂ ਦੇਖ ਕੇ ਇਹ ਲੱਗਦਾ ਆ ਕਿ ਇਹ ਸਿਲਸਿਲਾ ਰੁਕਣ ਵਾਲਾ ਨਹੀਂ, ਔਰ ਨਾ ਹੀ ਕਿਸੇ ਸਰਕਾਰ ਨੇ ਉਹਨਾਂ ਕ੍ਰਾਈਮ ਕਰਨ ਵਾਲੇ ਲੋਕਾਂ ਉੱਪਰ ਕੋਈ ਕਾਰਵਾਈ ਕਰਨੀ ਆ। ਹੁਣ ਤੁਸੀਂ ਦੇਖੋ, ਹੈਰਾਨ ਹੋਣ ਵਾਲੀ ਗੱਲ ਹੈ ਕਿ ਜਿਹੜੇ ਦੂਜੇ ਸਟੇਟਾਂ ਤੋਂ ਲੋਕ ਆਏ ਆ, ਇਹਨਾਂ ਨੇ ਜਿੱਥੇ ਜਿੱਥੇ ਵੀ ਜ਼ਮੀਨ ਲੱਭੀ, ਚਾਹੇ ਉਹ ਸਰਕਾਰੀ ਆ ਚਾਹੇ ਉਹ ਗੈਰ ਸਰਕਾਰੀ ਆ, ਉੱਥੇ ਉੱਥੇ ਉਹਨਾਂ ਨੇ ਆਪਣੀਆਂ ਝੌਂਪੜੀਆਂ ਪਾ ਲਈਆਂ।
ਚਲੋ ਝੌਂਪੜੀ ਪਾ ਲਈ, ਲੇਕਿਨ ਉਹਨਾਂ ਵਿੱਚ ਜਿਹੜਾ ਸਾਜੋ ਸਮਾਨ ਰੱਖਿਆ ਗਿਆ ਉਹ ਇੱਕ ਅਮੀਰ ਬੰਦਾ ਵੀ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦਾ, ਜਾਂ ਜਿੰਨੀ ਜ਼ਿੰਦਗੀ ਐਸ਼ੋ ਆਰਾਮ ਵਾਲੀ ਉਹ ਲੋਕ ਬਤੀਤ ਕਰ ਰਹੇ ਆ, ਓਨੇ ਸਾਡੇ ਪਰਿਵਾਰ ਵੀ ਉਨੀ ਵਧੀਆ ਜ਼ਿੰਦਗੀ ਬਤੀਤ ਨਹੀਂ ਕਰ ਰਹੇ। ਉਹਨਾਂ ਦੀਆਂ ਝੌਂਪੜੀਆਂ ਵਿੱਚ ਦੇਖਿਆ ਗਿਆ ਆ ਅਕਸਰ ਕਿ ਉੱਥੇ ਫਰਿੱਜ ਆ ਪਏ ਹੋਏ ਆ, ਉੱਥੇ ਏਸੀ ਲੱਗੇ ਹੋਏ ਆ, ਉੱਥੇ ਸਬਮਰਸੀਬਲ ਪੰਪ ਲੱਗੇ ਹੋਏ ਆ, ਉੱਥੇ ਬਿਜਲੀ ਦੀਆਂ ਤਾਰਾਂ ਡਾਇਰੈਕਟ ਜੋੜੀਆਂ ਜਾਂਦੀਆਂ ਆ, ਕੋਈ ਮੀਟਰ ਪੁੱਛਣ ਵਾਲਾ ਨਹੀਂ, ਕੋਈ ਉਹਨਾਂ ਨੂੰ ਕੋਈ ਕੁਐਸਚਨ ਕਰਨ ਵਾਲਾ ਵਿਭਾਗ ਵੀ ਨਹੀਂ। ਜਿਹੜੇ ਬਿਜਲੀ ਵਿਭਾਗ ਦੇ ਬੰਦੇ ਆ, ਉਹ ਸਾਡੇ ਆਮ ਲੋਕਾਂ ਦੇ ਘਰਾਂ ਵਿੱਚ ਜਾ ਕੇ ਬੜੇ ਕਿਸਮ ਦੇ ਨਖਰੇ ਕਰਦੇ ਆ ਕਿ ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਨਹੀਂ ਕੀਤਾ। ਲੇਕਿਨ ਕਿਸੇ ਵੀ ਬਿਜਲੀ ਵਿਭਾਗ ਦੇ ਕਰਮਚਾਰੀ ਨੇ ਅੱਜ ਤੱਕ ਆਪਣੀ ਇਹ ਹਿੰਮਤ ਨਹੀਂ ਜਟਾਈ ਕਿ ਉਹ ਘੱਟੋ ਘੱਟ ਅਜਿਹੇ ਲੋਕਾਂ ਨੂੰ ਪੁੱਛ ਸਕਣ ਵੀ ਭਾਈ, ਤੁਸੀਂ ਜਿਹੜੀ ਬਿਜਲੀ ਦੇ ਕਨੈਕਸ਼ਨ ਇੱਥੋਂ ਲਏ ਆ, ਉਹ ਕਿਹੜੇ ਆਧਾਰ ਤੇ ਲਏ ਆ? ਤੁਸੀਂ ਜੇ ਬਿਜਲੀ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਉਹਦੀ ਅਦਾਇਗੀ ਕਿਉਂ ਨਹੀਂ ਕਰ ਰਹੇ ਬਿਜਲੀ ਦੇ ਬਿੱਲਾਂ ਦੀ? ਦਰਅਸਲ 'ਚ ਉਹਨਾਂ ਦਾ ਕੋਈ ਰਿਕਾਰਡ ਨਹੀਂ, ਕੋਈ ਉਹਨਾਂ ਦੇ ਕੋਲ ਆਧਾਰ ਕਾਰਡ ਨਹੀਂ, ਕੋਈ ਉਹਨਾਂ ਦਾ ਪਹਿਚਾਣ ਪੱਤਰ ਤਿਆਰ ਨਹੀਂ। ਜੇਕਰ ਮੈਂ ਇਮਾਨਦਾਰੀ ਨਾਲ ਇਹ ਗੱਲ ਕਹਾਂ ਕਿ ਗੱਲਾਂ ਕਰਨ ਨੂੰ ਸਾਡੀ ਪੰਜਾਬ ਪੁਲਿਸ ਬਥੇਰੀਆਂ ਕਰ ਲੈਂਦੀ ਆ, ਔਰ ਜੇਕਰ ਉਹਦੇ ਵਿੱਚ ਘਰ ਦਾ ਮਾਲਕ ਵੱਲੋਂ ਕੋਈ ਕੁਤਾਹੀ ਹੋਈ ਹੁੰਦੀ ਹੋਵੇ ਤਾਂ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਆ, ਉਹ ਉਸ ਮਾਲਕ ਨੂੰ ਤਦ ਤੱਕ ਰਗੜਦੇ ਰਹਿਣਗੇ ਜਦ ਤੱਕ ਉਹ ਆਪਣਾ ਇਹ ਗੁਨਾਹ ਨਹੀਂ ਪ੍ਰਵਾਨ ਕਰ ਲੈਂਦਾ ਕਿ ਉਹਦੇ ਘਰ ਦੇ ਵਿੱਚ ਜਿਹੜੇ ਕਿਰਾਏਦਾਰ ਆ ਜਾਂ ਉਹਨਾਂ ਦੇ ਘਰਾਂ ਵਿੱਚ ਜਿਹੜੇ ਬੰਦੇ ਕੰਮ ਕਰਦੇ ਆ, ਉਹਨਾਂ ਦੀ ਪਹਿਚਾਣ ਤਸਦੀਕ ਹੋ ਗਈ ਆ ਕਿ ਨਹੀਂ। ਲੇਕਿਨ ਇਹ ਸਾਰਾ ਕੰਮ ਪੰਜਾਬ ਪੁਲਿਸ ਦੇ ਥਾਣਿਆਂ ਦੇ ਕਰਮਚਾਰੀਆਂ ਦਾ ਬਣਦਾ ਆ। ਜੇਕਰ ਉਹਨਾਂ ਨੂੰ ਕੋਈ ਸੂਚਨਾ ਮਿਲਦੀ ਆ ਤਾਂ ਉਹਨਾਂ ਉਹ ਉਹਨਾਂ ਨੂੰ ਚਾਹੀਦਾ ਆ ਕਿ ਉਹ ਅਜਿਹੇ ਵਿਅਕਤੀਆਂ ਦੀ ਪਹਿਚਾਣ ਸੰਬੰਧੀ ਵੈਰੀਫਿਕੇਸ਼ਨ ਕਰਨ। ਲੇਕਿਨ ਇਹ ਕੰਮ ਜਿਹੜਾ ਬਿਲਕੁਲ ਨਾ ਹੋਣ ਦੇ ਬਰਾਬਰ ਹੈ, ਨਾ ਕੋਈ ਆਪਣੀ ਜ਼ਿੰਮੇਵਾਰੀ ਮਹਿਸੂਸ ਕਰ ਰਿਹਾ ਆ, ਔਰ ਇਹਦਾ ਨਤੀਜਾ ਇਹ ਨਿਕਲਿਆ ਆ ਕਿ ਪੰਜਾਬ ਦੇ ਵਿੱਚ ਅੱਜ ਕ੍ਰਾਈਮ ਜਿਹੜਾ ਬਹੁਤ ਵੱਧ ਗਿਆ, ਔਰ ਜਿਹਦੇ ਨਾਲ ਤੁਸੀਂ ਦੇਖਿਆ ਹੋਣਾ ਆ, ਅਸੀਂ ਵੀ ਇੱਥੋਂ ਦੂਰ ਬੈਠੇ ਦੇਖਦੇ ਹਾਂ ਕਿ ਪੰਜਾਬ ਦੀਆਂ ਗਲੀਆਂ ਤੇ ਬਾਜ਼ਾਰਾਂ ਵਿੱਚ ਕਿਸ ਤਰ੍ਹਾਂ ਇਹ ਲੋਕ ਦਨ ਦਨਾਂਦੇ ਫਿਰਦੇ ਆ। ਕਈਆਂ ਨੇ ਆਪਣੇ ਹਥਿਆਰ ਲਹਿਰਾਉਂਦੇ ਦੇਖੇ ਗਏ ਆ। ਲੇਕਿਨ ਫਿਰ ਵੀ ਕਈ ਸਿੱਖਾਂ ਦੀਆਂ ਪਗੜੀਆਂ ਇਹਨਾਂ ਨੇ ਉਤਾਰ ਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਆ। ਲੇਕਿਨ ਇਹ ਸਾਰੇ ਵਰਤਾਰੇ ਦੇ ਬਾਵਜੂਦ ਵੀ ਇਹਨਾਂ ਲੋਕਾਂ ਉੱਪਰ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਲੇਕਿਨ ਇਹ ਕਿਉਂ ਨਹੀਂ ਹੋ ਰਿਹਾ, ਇਹ ਇਹ ਇਹਦੇ ਬਾਰੇ ਤਾਂ ਸਾਡੀ ਸਰਕਾਰ ਹੀ ਚੰਗੀ ਤਰ੍ਹਾਂ ਦੱਸ ਸਕਦੀ ਆ। ਲੇਕਿਨ ਅਸੀਂ ਤਾਂ ਇਹੋ ਕਹਾਂਗੇ ਕਿ ਪੰਜਾਬ ਦੇ ਲੋਕਾਂ ਦੀ ਪ੍ਰਾਹੁਣਾਚਾਰੀ ਦਾ ਨਜਾਇਜ਼ ਫਾਇਦਾ ਉਠਾਉਣ ਵਾਲੇ ਲੋਕਾਂ ਲੋਕ ਜਿਹੜੇ ਕ੍ਰਿਮੀਨਲ ਨੇਚਰ ਦੇ ਲੋਕ ਆ, ਉਹਨਾਂ ਨੂੰ ਨੱਥ ਪਾਈ ਜਾਵੇ ਔਰ ਉਹਨਾਂ ਦੀ ਆਇਡੈਂਟੀਫਿਕੇਸ਼ਨ ਨੂੰ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ, ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋ ਸਕਦੀ, ਉਹਨਾਂ ਨੂੰ ਆਪੋ ਆਪਣੇ ਰਾਜਾਂ ਵਿੱਚ ਭੇਜਿਆ ਜਾਵੇ। ਔਰ ਪੰਜਾਬ, ਹਰਿਆਣੇ, ਸੌਰੀ, ਹਿਮਾਚਲ ਤੇ ਰਾਜਸਥਾਨ ਦੀ ਪੱਧਰ ਦੇ ਪੈਟਰਨ ਤੇ ਪੰਜਾਬ ਵਿੱਚ ਵੀ ਆਉਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਇਹ ਕਾਨੂੰਨ ਜ਼ਰੂਰ ਬਣਾਇਆ ਜਾਣਾ ਚਾਹੀਦਾ ਹੈ। ਵੀ ਅਗਲੀ ਗੱਲ ਦੇ ਉੱਤੇ ਸੈਂਟਰ ਸਰਕਾਰ ਨੇ ਇੱਕ ਕੌਮੀ ਫੂਡ ਸੁਰੱਖਿਆ ਐਕਟ ਜਿਹੜਾ ਆ ਉਹ ਬਣਾਇਆ ਆ, ਜਿਹਦੀ ਪ੍ਰਵਾਨਗੀ ਪੰਜਾਬ ਸਰਕਾਰ ਨੇ ਦੇ ਦਿੱਤੀ ਆ। ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜਿਹੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਕਾਨਫਰੰਸ ਕੀਤੀ ਸੀ। ਉਹ ਕਾਨਫਰੰਸ ਇਸ ਲਈ ਕੀਤੀ ਸੀ ਕਿ ਸੈਂਟਰ ਸਰਕਾਰ ਵੱਲੋਂ ਇੱਕ ਸਰਕੂਲਰ ਆਇਆ ਸੀ ਉਹਨਾਂ ਦੇ ਦੱਸਣ ਦੇ ਮੁਤਾਬਕ, ਜਿਹਦੇ ਅਨੁਸਾਰ ਜਿਹੜੇ ਗਲਤ ਤਰੀਕੇ ਦੇ ਨਾਲ ਰਾਸ਼ਨ ਕਾਰਡ ਬਣਾਏ ਗਏ ਆ ਔਰ ਉਹ ਲੋਕ ਨਜਾਇਜ਼ ਤੌਰ ਦੇ ਉੱਤੇ ਰਾਸ਼ਨ ਦੀ ਜਿਹੜੀ ਆ ਸਪਲਾਈ ਉਹ ਲੈ ਰਹੇ ਆ, ਉਹਨਾਂ ਦੇ ਸੰਬੰਧੀ ਵੈਰੀਫਿਕੇਸ਼ਨ ਕਰਨ ਦੀ ਗੱਲ ਉਹਨਾਂ ਨੇ ਕੀਤੀ ਸੀ। ਔਰ ਉਹਨਾਂ ਮੁੱਖ ਮੰਤਰੀ ਸਾਹਿਬ ਨੇ ਠੋਕ ਵਜਾ ਕੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਿਹਾ ਸੀ ਕਿ ਅਸੀਂ ਕਿਸੇ ਵੀ ਪੰਜਾਬੀ ਦਾ ਜਿਹੜਾ ਰਾਸ਼ਨ ਕਾਰਡ ਹੈ ਜਾਂ ਹੋਰ ਸਹੂਲਤਾਂ ਆ, ਉਹਨੂੰ ਮਿਲਣ ਵਾਲੀਆਂ ਸਹੂਲਤਾਂ ਆ, ਉਹ ਕਿਸੇ ਵੀ ਹਾਲਤ ਵਿੱਚ ਘੱਟ ਨਹੀਂ ਕਰ ਸਕਦੇ। ਉਹਨਾਂ ਨੇ ਠੋਕ ਵਜਾ ਕੇ ਕੇਂਦਰ ਸਰਕਾਰ ਨੂੰ ਜਵਾਬ ਦਿੱਤਾ ਸੀ। ਲੇਕਿਨ ਹੁਣ ਪਤਾ ਨਹੀਂ ਇਹ ਰਾਤੋਂ ਰਾਤ ਕੀ ਪਾਸਾ ਪਲਟ ਗਿਆ ਆ। ਇਸ ਫੂਡ ਸੁਰੱਖਿਆ ਐਕਟ ਨੂੰ ਕੇਂਦਰ ਸਰਕਾਰ ਵੱਲੋਂ ਜਿਹੜਾ ਭੇਜਿਆ ਗਿਆ ਆ, ਉਹ ਉਹਨੂੰ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਪ੍ਰਵਾਨ ਕਰ ਲਿਆ ਆ। ਔਰ ਜਿਹਦੇ ਨਾਲ ਜਿਹੜੀ ਢਾਈ ਏਕੜ ਤੋਂ ਜ਼ਿਆਦਾ ਮਾਲਕੀ ਵਾਲੇ ਲੋਕ ਆ, ਉਹਨਾਂ ਨੂੰ ਢਾਈ ਕਿੱਲਿਆਂ ਤੋਂ ਜ਼ਿਆਦਾ ਮਾਲਕੀ ਦੀ ਜ਼ਮੀਨ ਵਾਲੇ ਜ਼ਮੀਨ ਦੀ ਮਾਲਕੀ ਵਾਲੇ ਲੋਕ ਆ, ਉਹਨਾਂ ਨੂੰ ਇਹੋ ਜਿਹਾ ਰਾਸ਼ਨ ਕੇਂਦਰ ਸਰਕਾਰ ਵੱਲੋਂ ਜਿਹੜਾ ਰਾਸ਼ਨ ਆ ਆਉਂਦਾ ਆ, ਉਹ ਨਹੀਂ ਮਿਲ ਸਕੇਗਾ। ਔਰ ਜਿਹਦੇ ਅਨੁਸਾਰ ਢਾਈ ਏਕੜ ਜ਼ਮੀਨ ਵਾਲੇ ਜਿਹੜੇ ਲੋਕ ਆ, ਉਹ ਦੋ ਪੁਆਇੰਟ ਤਰਿਆਨਵੇਂ ਲੱਖ ਆ ਪੰਜਾਬ ਦੇ ਵਿੱਚ, ਔਰ ਢਾਈ ਏਕੜ ਤੋਂ ਜ਼ਿਆਦਾ ਵਾਲੇ ਜਿਹੜੇ ਲੋਕ ਆ, ਉਹ ਪੰਜ ਪੁਆਇੰਟ ਤੇਈ ਪਰਸੈਂਟ ਪੰਜਾਬ ਦੇ ਵਿੱਚ ਆ। ਲੇਕਿਨ ਇਹਨਾਂ ਸਾਰਿਆਂ ਦਾ ਜਿਹੜਾ ਰਾਸ਼ਨ ਲੈਣ ਦੀ ਸਹੂਲਤ ਸੀ ਕੇਂਦਰ ਸਰਕਾਰ ਵੱਲੋਂ, ਉਹ ਹੁਣ ਖਤਮ ਕਰ ਦਿੱਤੀ ਜਾਵੇਗੀ। ਔਰ ਇਸੇ ਤਰ੍ਹਾਂ ਪੰਜਾਬ ਵਿੱਚ ਕੁੱਲ ਜਿਹੜੇ ਆ ਇੱਕ ਪੁਆਇੰਟ ਅਠਤਾਲੀ ਕਰੋੜ ਜਿਹੜੀਆਂ ਗੱਡੀਆਂ ਆ ਉਹ ਪੰਜਾਬ ਦੇ ਵਿੱਚ ਆ। ਕਿਉਂ ਇਹਦੇ ਹਿਸਾਬ ਦੇ ਨਾਲ ਹੀ ਜਿਹੜਾ ਸਿਸਟਮ ਹੈ, ਜਿਹੜਾ ਗੌਰਮੈਂਟ ਦਾ ਵਿਭਾਗ ਹੈ, ਉਹ ਨਿਸ਼ਾਨਦੇਹੀ ਕਰਦਾ ਆ ਵੀ ਕਿਹੜੇ ਪਰਿਵਾਰ ਨੂੰ ਰਾਸ਼ਨ ਮਿਲਣਾ ਚਾਹੀਦਾ ਆ, ਕਿਹੜੇ ਪਰਿਵਾਰ ਨੂੰ ਨਹੀਂ ਮਿਲਣਾ ਚਾਹੀਦਾ। ਇਹ ਜਿਹੜੀਆਂ ਇੱਕ ਪੁਆਇੰਟ ਅਠਤਾਲੀ ਕਰੋੜ ਗੱਡੀਆਂ ਪੰਜਾਬ ਦੇ ਵਿੱਚ ਆ ਤੇ ਉਹਨਾਂ ਵਿੱਚੋਂ ਸਤਾਈ ਪੁਆਇੰਟ ਜ਼ੀਰੋ ਸੱਤ ਲੱਖ ਕਾਰਾਂ ਆ ਤੇ ਪੈਂਹਠ ਹਜ਼ਾਰ ਸਤਾਹਠ ਜਿਹੜੀਆਂ ਉਹ ਕੈਬਸ ਹੈਗੀਆਂ। ਉਹ ਨਵੇਂ ਕਾਨੂੰਨ ਦੇ ਅਨੁਸਾਰ ਇਹ ਜਿਹੜੇ ਲੋਕ ਜਿਨ੍ਹਾਂ ਦੀ ਮੈਂ ਗਿਣਤੀ ਮਿਣਤੀ ਦੱਸੀ ਆ ਵੀ ਇੰਨੀ ਆ ਕਿ ਉਹਨਾਂ ਨੂੰ ਨਵੇਂ ਕਾਨੂੰਨ ਦੇ ਅਨੁਸਾਰ ਕੇਂਦਰ ਸਰਕਾਰ ਵੱਲੋਂ ਜਿਹੜਾ ਫੂਡ ਸੁਰੱਖਿਆ ਐਕਟ ਹੈ ਉਹਦੇ ਤਹਿਤ ਇਹਨਾਂ ਪਰਿਵਾਰਾਂ ਨੂੰ ਬਿਲਕੁਲ ਰਾਸ਼ਨ ਜਿਹੜਾ ਉਹ ਨਹੀਂ ਮਿਲ ਸਕੇਗਾ। ਹੁਣ ਇਹਦੇ ਵਿੱਚ ਪੰਜਾਬ ਸਰਕਾਰ ਨੇ ਤਾਂ ਸਭ ਕੁਝ ਮੰਨ ਹੀ ਲਿਆ ਆ, ਤੇ ਹੁਣ ਅਗਲੀ ਗੱਲ ਇਹਦੇ ਵਿੱਚ ਕੋਈ ਕਰਨ ਦੀ ਗੁੰਜਾਇਸ਼ ਨਹੀਂ ਰਹਿ ਜਾਂਦੀ। ਸੋ ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਵੀ ਇਸ ਐਕਟ ਦੇ ਤਹਿਤ ਹਦਾਇਤਾਂ ਆਈਆਂ ਆ ਉਹਨਾਂ ਨੂੰ ਪਾਲਣ ਕਰਨਾ ਇਸ ਲਈ ਸਰਕਾਰ ਲਈ ਜ਼ਰੂਰੀ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਇਸ ਐਕਟ ਨੂੰ ਪ੍ਰਵਾਨ ਕਰ ਚੁੱਕੇ ਆ। ਹੁਣ ਜਿੱਥੋਂ ਤੱਕ ਹੜ੍ਹਾਂ ਦੀ ਪੋਜੀਸ਼ਨ ਹੈ, ਹੜ੍ਹਾਂ ਦੀ ਪੋਜੀਸ਼ਨ ਕੋਈ ਠੀਕ ਹੈ, ਪਾਣੀ ਘਟਿਆ ਆ, ਸਭ ਕੁਝ ਹੋਇਆ ਆ, ਲੇਕਿਨ ਉਸ ਤੋਂ ਬਾਅਦ ਹੜ੍ਹਾਂ ਤੋਂ ਬਾਅਦ ਜਿਹੜੇ ਆ ਉਹ ਬਹੁਤ ਜ਼ਿਆਦਾ ਜਿਹੜੀਆਂ ਬਿਮਾਰੀਆਂ ਆ ਉਹ ਥਾਂ ਥਾਂ ਫੈਲ ਰਹੀਆਂ। ਬੇਸ਼ੱਕ ਸਰਕਾਰ ਦਾ ਸਿਹਤ ਵਿਭਾਗ, ਹੋਰ ਪ੍ਰਾਈਵੇਟ ਅਦਾਰੇ, ਕੋਈ ਹਸਪਤਾਲ ਦੇ ਡਾਕਟਰ ਸਾਹਿਬਾਨ ਇਹ ਕੋਸ਼ਿਸ਼ ਕਰ ਰਹੇ ਆ ਕਿ ਉਹ ਪਿੰਡਾਂ ਪਿੰਡਾਂ ਵਿੱਚ ਜਾ ਕੇ ਪਤਾ ਲਾ ਰਹੇ ਆ ਕਿ ਉੱਥੇ ਕਿਹੜੇ ਪਰਿਵਾਰ ਬਿਮਾਰ ਹੈ ਔਰ ਉਹਨਾਂ ਨੂੰ ਕਿਹੜੀ ਕਿਹੜੀ ਕਿਸਮ ਦੀ ਬਿਮਾਰੀ ਆ, ਔਰ ਉਹਦਾ ਇਲਾਜ ਕਰਨ ਦੇ ਲਈ ਇਹ ਸਾਰੀਆਂ ਸਿਹਤ ਦੀਆਂ ਟੀਮਾਂ ਆਪਣੇ ਵੱਲੋਂ ਪੂਰਾ ਯਤਨ ਕਰ ਰਹੀਆਂ ਆ। ਔਰ ਇਹਦੇ ਵਿੱਚ ਕਿੱਥੋਂ ਤੱਕ ਉਹ ਸਫਲ ਹੋਣਗੇ, ਕਿਉਂਕਿ ਅਜੇ ਸਿਹਤ ਦੇ ਪੱਖ ਤੋਂ ਬਹੁਤ ਕੁਝ ਕਰਨਾ ਬਾਕੀ ਆ। ਭਾਵੇਂ ਸਰਕਾਰੀ ਤੌਰ ਦੇ ਉੱਤੇ ਜਾਂ ਪ੍ਰਾਈਵੇਟ ਤੌਰ ਦੇ ਉੱਤੇ ਬਹੁਤ ਸਾਰੀਆਂ ਦਵਾਈਆਂ ਦਾ ਪ੍ਰਬੰਧ ਕਰ ਲਿਆ ਗਿਆ ਆ, ਲੇਕਿਨ ਕੱਲੇ ਕੱਲੇ ਪਰਿਵਾਰ ਕੋਲ ਜਾ ਕੇ ਪਹੁੰਚਣਾ ਔਰ ਉਸ ਪਰਿਵਾਰ ਦੇ ਜੀਆਂ ਦੀ ਸੁੱਖ ਸਾਂਦ ਦਾ ਪਤਾ ਕਰਨਾ, ਇਹ ਕੋਈ ਇੰਨੀ ਜ਼ਿਆਦਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹਦੇ ਵਿੱਚ ਇਹਦੇ ਬਾਰੇ ਬਹੁਤ ਸਾਰਾ ਟਾਈਮ ਲੱਗੇਗਾ। ਲੋਕਾਂ ਨੂੰ ਉੱਭਰ ਕੇ ਸਾਹਮਣੇ ਆਉਣ ਲਈ ਅਜੇ ਟਾਈਮ ਲੱਗੇਗਾ ਜ਼ਰੂਰ, ਲੇਕਿਨ ਦੇਰ ਆਏ ਦਰੁਸਤ ਆਏ। ਜੇਕਰ ਸਰਕਾਰ ਇਸ ਪਾਸੇ ਵੱਲ ਗੰਭੀਰ ਹੋਈ ਤਾਂ ਇਹ ਲੋਕ ਬਿਲਕੁਲ ਜਲਦੀ ਤੰਦਰੁਸਤ ਹੋ ਕੇ ਆਪੋ ਆਪਣੇ ਕੰਮਾਂ ਉੱਪਰ ਆ ਸਕਣਗੇ। ਸੋ ਹੁਣ ਦੇਖਣਾ ਇਹ ਆ ਕਿ ਇਹ ਜਿਹੜੀ ਸਰਕਾਰ ਹੈ, ਇਹ ਲੋਕਾਂ ਦੀਆਂ ਬਿਮਾਰੀਆਂ ਦੇ ਇਲਾਜ ਕਰਨ ਵਿੱਚ ਕਿੱਥੋਂ ਤੱਕ ਸਫਲ ਹੁੰਦੀ ਆ ਜਾਂ ਕਿੱਥੋਂ ਤੱਕ ਸਫਲ ਨਹੀਂ ਹੁੰਦੀ, ਇਹਦੇ ਬਾਰੇ ਅਜੇ ਦੇਖਣਾ ਬਾਕੀ ਆ। ਹੁਣ ਜਿੱਥੋਂ ਤੱਕ ਹੜ੍ਹਾਂ ਦੀ ਸਿਚੁਏਸ਼ਨ ਹੈ, ਉਹਦੇ ਬਾਰੇ ਪੰਜਾਬ ਸਰਕਾਰ ਵੱਖੋ ਵੱਖਰੀ ਬੋਲੀ ਬੋਲ ਰਹੀ ਆ, ਕੇਂਦਰ ਸਰਕਾਰ ਵੱਖਰੀ ਬੋਲੀ ਬੋਲ ਰਹੀ ਆ। ਔਰ ਇੱਕ ਜਾਣਕਾਰੀ ਅਨੁਸਾਰ ਪੰਜਾਬ ਦੇ ਵਿੱਚ ਪੰਤਾਲੀ ਬੰਨ੍ਹ ਜਿਹੜੇ ਇਹਨਾਂ ਹੜ੍ਹਾਂ ਦੇ ਦੌਰਾਨ ਟੁੱਟੇ ਸਨ, ਜਿਨ੍ਹਾਂ ਵਿੱਚੋਂ ਕੇਵਲ ਬਤਾਲੀ ਬੰਨ੍ਹ ਰਾਵੀ ਦਰਿਆ ਦੇ ਉੱਤੇ ਸੀ, ਜਿਨ੍ਹਾਂ ਦਾ ਸਾਰਾ ਕੰਟਰੋਲ ਪੰਜਾਬ ਸਰਕਾਰ ਦੇ ਕੋਲ ਸੀ। ਔਰ ਇਸੇ ਤਰ੍ਹਾਂ ਪੰਜਾਬ ਦੇ ਜਿਹੜੇ ਜਲ ਸਰੋਤ ਮੰਤਰੀ ਆ ਸ਼੍ਰੀ ਵਰਿੰਦਰ ਕੁਮਾਰ ਜੀ ਗੋਇਲ, ਉਹਨਾਂ ਨੇ ਪੰਜਾਬ ਅਸੈਂਬਲੀ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਇਸ ਵਿਭਾਗ ਦੇ ਕੋਲ ਹੜ੍ਹਾਂ ਨੂੰ ਰੋਕਣ ਦਾ ਪ੍ਰਬੰਧ ਕਰਨ ਦੇ ਲਈ ਉਹਨਾਂ ਨੂੰ ਦੋ ਸੌ ਤਿੰਨ ਕਰੋੜ ਰੁਪਏ ਜਿਹੜਾ ਉਹ ਅਲਾਟ ਕੀਤਾ ਗਿਆ ਹੈ। ਜਿੱਥੇ ਜਾਣਕਾਰ ਦੱਸਦੇ ਹਨ ਕਿ ਇਹ ਦੋ ਸੌ ਤਿੰਨ ਕਰੋੜ ਨਹੀਂ, ਲੇਕਿਨ ਕੇਵਲ ਤੇ ਕੇਵਲ ਅੱਸੀ ਕਰੋੜ ਰੁਪਏ ਦੀ ਉਹਨਾਂ ਨੂੰ ਰਕਮ ਅਲਾਟ ਹੋਈ। ਲੇਕਿਨ ਉਹ ਵੀ ਸਰਕਾਰ ਨੇ ਇਹ ਇਹ ਨਹੀਂ ਦੱਸਿਆ ਕਿ ਇਹ ਰਕਮ ਜਿਹੜੀ ਆ ਉਹ ਕਿੱਥੇ ਵਰਤੀ ਗਈ ਔਰ ਕਿਹੜੀਆਂ ਕਿਹੜੀਆਂ ਨਦੀਆਂ ਨਹਿਰਾਂ ਦਾ ਸਫਾਈ ਕਰਵਾਈ ਗਈ ਤਾਂ ਕਿ ਉਸ ਖੇਤਰ ਵਿੱਚ ਹੜ੍ਹ ਜਿਹੜੇ ਆ ਉਹ ਨਾ ਆ ਸਕਣ। ਔਰ ਸਿੰਚਾਈ ਵਿਭਾਗ ਵਿੱਚ ਉਹਦਾ ਹਾਲ ਇਹ ਆ ਇਸ ਡਿਪਾਰਟਮੈਂਟ ਦਾ ਕਿ ਇਸ ਵੇਲੇ ਬਾਰਾਂ ਹਜ਼ਾਰ ਦੇ ਤੋਂ ਜ਼ਿਆਦਾ ਕਰਮਚਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ ਹੈ। ਹੁਣ ਜਿਹੜੇ ਕਰਮਚਾਰੀਆਂ ਨੂੰ ਚਾਰਜ ਸ਼ੀਟ ਕੀਤਾ ਜਾਵੇਗਾ, ਕੁਦਰਤੀ ਗੱਲ ਹੈ ਕਿ ਉਹਨਾਂ ਵਿੱਚੋਂ ਕੰਮ ਕਰਨ ਦੀ ਜਿਹੜੀ ਸਪਿਰਿਟ ਹੈ ਉਹ ਪਹਿਲਾਂ ਨਾਲੋਂ ਜ਼ਿਆਦਾ ਖਤਮ ਹੋ ਜਾਵੇਗੀ, ਜਿਸ ਕਾਰਨ ਅੱਜ ਇਸ ਵਿਭਾਗ ਦਾ ਕੰਮਕਾਜ ਜਿਹੜਾ ਉਹ ਠੱਪ ਦੱਸਿਆ ਜਾ ਰਿਹਾ ਹੈ। ਸੋ ਹੁਣ ਪਤਾ ਨਹੀਂ ਸਰਕਾਰ ਇਹਦੇ ਵਿੱਚ ਕੀ ਕਾਰਵਾਈ ਕਰਦੀ ਆ ਜਾਂ ਕੀ ਨਹੀਂ ਕਰਦੀ, ਲੇਕਿਨ ਇਸ ਸਿਲਸਿਲੇ ਦੇ ਵਿੱਚ ਹੜ੍ਹ ਪੀੜਤਾਂ ਦੇ ਹੋਏ ਨੁਕਸਾਨ ਦੀ ਪੂਰਤੀ ਦੇ ਲਈ ਪਹਿਲਾਂ ਕੇਂਦਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਏ ਦੀ ਰਕਮ ਜਿਹੜੀ ਆ ਉਹ ਐਲਾਨ ਕੀਤੀ ਸੀ, ਲੇਕਿਨ ਹੁਣ ਸਰਕਾਰ ਨੇ ਇਹ ਪੰਜਾਬ ਨੂੰ ਹੜ੍ਹ ਮਾਰੇ ਇਲਾਕੇ ਦਾ ਨਾਂ ਦੇ ਕੇ ਕੋਈ ਘੱਟੋ ਘੱਟ ਛੇ ਸੌ ਛੇ ਸੌ ਕਰੋੜ ਰੁਪਈਆ ਹੋਰ ਪੰਜਾਬ ਨੂੰ ਕਰਜ਼ਾ ਦੇਣ ਦਾ ਐਲਾਨ ਕੀਤਾ ਆ। ਇਹ ਕਰਜ਼ਾ ਸਰਲ ਤੌਰ ਦੇ ਉੱਤੇ ਵਾਪਸ ਕੀਤਾ ਜਾਵੇਗਾ ਔਰ ਇਹਦੇ ਵਿੱਚ ਵਿਆਜ ਦੀ ਦਰ ਕੀ ਹੋਵੇਗੀ, ਇਹਦੇ ਬਾਰੇ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ। ਲੇਕਿਨ ਹਾਲ ਦੀ ਘੜੀ ਇਹ ਕਹਿਣਾ ਹੀ ਕਾਫੀ ਆ ਕਿ ਪੰਜਾਬ ਸਰਕਾਰ ਇਸ ਵੇਲੇ ਸਰਗਰਮੀ ਦੇ ਨਾਲ ਕੰਮ ਤਾਂ ਕਰ ਰਹੀ ਆ, ਲੇਕਿਨ ਉਹਨਾਂ ਦੀਆਂ ਸਰਗਰਮੀਆਂ ਨੂੰ ਕਿਸ ਤਰ੍ਹਾਂ ਬੂਰ ਪੈਂਦਾ ਆ, ਇਹ ਹਜੇ ਦੇਖਣਾ ਬਾਕੀ ਆ। Thank you very much.